ਮੇਰੇ ਪਿਆਰੇ ਪੰਜਾਬ ਵਾਸੀਓ ਪਿਆਰ ਭਰੀ ਸਤਿ ਸ੍ਰੀ ਅਕਾਲ ਪਿਛਲੇ ਦਿਨੀ ਪੰਜਾਬ ਬਹੁਤ ਭਿਆਨਕ ਤੇ ਬਹੁਤ ਬੁਰੇ ਦੌਰ ਚੋਂ ਗੁਜ਼ਰਿਆ ਸ਼ਾਇਦ ਆਉਣ ਵਾਲੀਆਂ ਕਈ ਪੀੜ੍hiyan ਇਸ ਦੌਰ ਨੂੰ ਭੁੱਲ ਨਹੀਂ ਸਕਣਗੀਆਂ ਇੱਕ ਭਿਆਨਕ ਹੜ੍ਹ ਜਿਦੇ ਵਿੱਚ ਪਾਣੀ ਨੇ ਸਿਰਫ ਕਹਿਰ ਨਹੀਂ ਟਾਇਆ ਬਲਕਿ ਲੱਖਾਂ ਸੁਪਨੇ ਵੀ ਪਾਣੀ ਨਾਲ ਹੀ ਬੁਹਾ ਕੇ ਲੈ ਗਿਆ 2300 ਦੇ ਕਰੀਬ ਪਿੰਡ ਡੁੱਬ ਗਏ 7 ਲੱਖ ਲੋਕ ਬੇਕਾਰ ਹੋ ਗਏ 20 ਲੱਖ ਲੋਕ ਪ੍ਰਭਾਵਿਤ ਹੋ ਗਏ 3200 ਸਕੂਲ ਖੰਡਰ ਬਣ ਗਏ 56 ਜਾਨਾਂ ਚਲੀਆਂ ਗਈਆਂ 8500 ਕਿਲੋਮੀਟਰ ਸੜਕਾਂ ਬਰਬਾਦ ਹੋ ਗਈਆਂ 2500 ਪੁਲ ਟੁੱਟ ਗਏ 1400 ਕਲੀਨਿਕ ਤੇ ਹੋਰ ਸਰਕਾਰੀ ਬਿਲਡਿੰਗਾਂ 19 ਕਾਲਜ ਖੰਡਰ ਬਣ ਗਏ। ਮੂਲ ਲੇਨ ਮੰਨਾ ਮੁਤਾਬਕ 13800 ਕਰੋੜ ਦੇ ਲਗਭਗ ਨੁਕਸਾਨ ਹੋਇਆ। ਜਦੋਂ ਪਾਣੀ ਘਟੂਗਾ ਹੋਰ ਥੱਲੇ ਗਰਾਊਂਡ ਤੇ ਜਾਵਾਂਗੇ ਸਰਵੇ ਹੋਰ ਆਉਣਗੇ ਗਰਦੌਰੀਆਂ ਹੋਰ ਆਉਣਗੀਆਂ ਤਾਂ ਨੁਕਸਾਨ ਇਤੋਂ ਵੱਧ ਵੀ ਸਕਦਾ। ਲੋਕ ਕਹਿੰਦੇ ਨੇ ਕਿ ਪੰਜਾਬ ਦੇ ਇਤਿਹਾਸ ਦਾ ਇਹ ਸਭ ਤੋਂ ਭਿਆਨਕ ਦੌਰ ਹੈ ਮੈਂ ਕਹਿੰਦਾ ਕਿ ਪੰਜਾਬ ਲਈ ਸਭ ਤੋਂ ਔਖੇ ਇਮਤਿਹਾਨ ਦੀ ਘੜੀ ਵੀ ਹੈ ਕਿਉਂਕਿ ਹਰ ਸੰਕਟ ਦੇ ਵਿੱਚ ਪੰਜਾਬ ਜਦੋਂ ਕਿਤੇ ਫਸਿਆ ਤਾਂ ਪੰਜਾਬ ਨੇ ਸਿਰ ਨਹੀਂ ਝੁਕਾਇਆ ਪੰਜਾਬ ਸੰਕਟ ਦੇ ਸਾਹਮਣੇ ਹਿੱਕ ਤਾਣ ਕੇ ਖੜਦਾ ਹੈ ਲੜਦਾ ਹੈ ਤੇ ਉਸ ਸੰਕਟ ਚੋਂ ਬਾਹਰ ਆ ਜਾਂਦਾ ਹੈ ਸੰਕਟ ਪੰਜਾਬ ਸਾਹਮਣੇ ਛੋਟੇ ਪੈ ਜਾਂਦੇ ਨੇ ਐਸ ਹੜ੍ਹ ਦੇ ਵਿੱਚ ਵੀ ਦੇਖਿਆ ਕਿਵੇਂ ਨੌਜਵਾਨ ਜਿਹੜੇ ਨੇ ਆਪਣੀ ਜਾਨ ਨੂੰ ਖਤਰੇ 'ਚ ਪਾ ਕੇ ਲੋਕਾਂ ਦੀ ਜਾਨਾਂ ਬਚਾ ਰਹੇ ਸੀ ਕਿਵੇਂ ਗੁਰਦੁਆਰਾ ਸਾਹਿਬ ਦੇ ਮੰਦਰਾਂ ਦੇ ਹੋਰ ਧਾਰਮਿਕ ਸਥਾਨਾਂ ਦੇ ਦਰਵਾਜ਼ੇ ਲੋਕਾਂ ਦੀ ਮਦਦ ਵਾਸਤੇ ਖੁੱਲ੍ਹ ਰਹੇ ਸੀ ਕਿਵੇਂ ਇੱਕ ਮਾਲਾ ਦੇ ਮਣਕਿਆਂ ਵਾਂਗੂ ਇੱਕ ਪਰਿਵਾਰ ਬਣ ਕੇ ਪੰਜਾਬੀ ਜਿਹੜੇ ਨੇ ਉਹ ਹਰਾਂ ਤੋਂ ਪ੍ਰਭਾਵਿਤ ਲੋਕਾਂ ਦੇ ਨਾਲ ਖੜੇ ਹੋ ਗਏ। ਇਹ ਹੀ ਸਾਡੀ ਵਿਲੱਖਣਤਾ ਹੈ। ਇਹ ਹੀ ਤਾਕਤ ਹੈ। ਇਹ ਹੀ ਸਾਨੂੰ ਦੁਨੀਆ ਤੋਂ ਅਲੱਗ ਕਰਦੀ ਹੈ। ਮੈਂ ਅੱਜ ਇਹ ਅਪੀਲ ਕਰਨੀ ਚਾਹੁੰਦਾ ਕਿ ਦੋਸਤੋ ਹੁਣ ਰਾਹਤ ਦੇ ਕੰਮਾਂ ਤੋਂ ਅੱਗੇ ਵਧਣ ਦਾ ਸਮਾਂ ਆ ਗਿਆ। ਕਿਸਾਨਾਂ ਨੇ ਫੇਰ ਖੇਤੀ ਕਰਨੀ ਹੈ। ਬੱਚਿਆਂ ਨੇ ਫੇਰ ਸਕੂਲ ਜਾਣਾ ਹੈ। ਪਰਵਾਰਾਂ ਨੇ ਫਿਰ ਚੁੱਲ੍ਹੇ ਜਲਾਉਣੇ ਨੇ ਘਰਾਂ ਨੇ ਫਿਰ ਦੁਬਾਰਾ ਬਸਣਾ ਇਹਦੇ ਲਈ ਅਸੀਂ ਸ਼ੁਰੂ ਕਰ ਰਹੇ ਹਾਂ ਮਿਸ਼ਨ ਚੜ੍ਹਦੀ ਕਲਾ ਚੜ੍ਹਦੀ ਕਲਾ ਦਾ ਮਤਲਬ ਹੈ ਹਰ ਔਖੇ ਤੋਂ ਔਖੇ ਟਾਈਮ ਦੇ ਵਿੱਚ ਬੁਲੰਦ ਹੌਸਲੇ ਨਾਲ ਖੜੇ ਰਹਿਣਾ ਹਰ ਹਨੇਰੇ ਦੇ ਵਿੱਚ ਉਮੀਦਾਂ ਦੇ ਦੀਵੇ ਜਗਾਈ ਰੱਖਣਾ ਮੈਂ ਸਾਡੇ ਪੰਜਾਬ ਦੇ ਨਾਗਰਿਕਾਂ ਨੂੰ ਪੂਰੇ ਦੇਸ਼ ਦੇ ਨਾਗਰਿਕਾਂ ਨੂੰ ਉਦਯੋਗਪਤੀਆਂ ਨੂੰ ਚੈਰੀਟੇਬਲ ਟਰਸਟ ਨੂੰ ਕਲਾਕਾਰਾਂ ਨੂੰ ਜਿਹੜੇ ਵੀ ਹੁਣ ਪੁਨਰਵਾਸ ਦੇ ਤੇ ਪੰਜਾਬ ਨੂੰ ਦੁਬਾਰੇ ਪਹਿਲਾਂ ਸਿਰ ਖੜਾ ਕਰਨ ਦੇ ਵਿੱਚ ਆਪਣਾ ਹਿੱਸਾ ਪਾਉਣਾ ਚਾਹੁੰਦੇ ਨੇ ਉਹਨਾਂ ਨੂੰ ਅਪੀਲ ਕਰਦਾ ਦਿਲੋਂ ਅਪੀਲ ਕਰਦਾ ਕਿ ਆਓ ਪੰਜਾਬ ਨਾਲ ਖੜੀਏ ਆਓ ਪੰਜਾਬ ਨੂੰ ਦੁਬਾਰਾ ਪੰਜਾਬ ਬਣਾਈਏ ਤਾਂ ਕਿ ਪੰਜਾਬ ਦੁਬਾਰਾ ਖੜਾ ਹੋ ਕੇ ਸੰਕਟ ਚੋਂ ਦੇਸ਼ ਨੂੰ ਲੀਡ ਕਰ ਸਕੇ ਔਰ ਮੈਂ ਵਚਨ ਦਿੰਦਾ ਕਿ ਤੁਹਾਡੇ ਦੁਆਰਾ 109 ਦੀ ਕਮਾਈ ਚੋਂ ਕੱਢਿਆ ਗਿਆ ਦਸਵੰਦ ਤੁਹਾਡਾ ਦਿੱਤਾ ਹੋਇਆ ਇੱਕ ਇੱਕ ਰੁਪਈਆ ਅਸੀਂ ਪੂਰੀ ਪਾਰਦਰਸ਼ਤਾ ਨਾਲ ਤੇ ਇਮਾਨਦਾਰੀ ਨਾਲ ਇਸਤੇਮਾਲ ਕਰਾਂਗੇ 1 ਰੁਪਏ ਨੂੰ ਸਵਾ ਰੁਪਿਆ ਬਣਾ ਕੇ ਅੱਗੇ ਭੇਜਾਂਗੇ ਆਓ ਆਪਾਂ ਇਹ ਦੱਸ ਦਈਏ ਕਿ ਪੰਜਾਬ ਜਿਹੜਾ ਉਹ ਇੱਕ ਹੋਰ ਧਰਤੀ ਹੈ ਪੰਜਾਬ ਗੁਰੂਆਂ ਪੀਰਾਂ ਫਕੀਰਾਂ ਸ਼ਹੀਦਾਂ ਦੀ ਧਰਤੀ ਹੈ ਇਸ ਮਿੱਟੀ ਨੂੰ ਵਰਦਾਨ ਹੈ ਜਿਆਦਾ ਡਿਟੇਲ ਵਾਸਤੇ ਤੁਸੀਂ rangla.punjab.gov.in ਇਹ ਵੈਬਸਾਈਟ ਤੇ ਜਾ ਸਕਦੇ ਹੋ rangla r a n g l a rangla .punjab p u n j a b punjab .gov .in in ਇਹ ਤੁਹਾਨੂੰ ਡਿਟੇਲ ਮਿਲ ਜੇ ਖੁਲਦਲੀ ਨਾਲ ਮਿਸ਼ਨ ਚੜ੍ਹਦੀ ਕਲਾ ਚ ਹਿੱਸਾ ਪਾਓ। ਔਰ ਆਜੋ ਦੱਸਿਏ ਦੁਨੀਆਂ ਨੂੰ ਕਿ ਪੰਜਾਬ ਕਿਸੇ ਵੀ ਸੰਕਟ ਤੋਂ ਹਾਰਦਾ ਨਹੀਂ। ਪੰਜਾਬ ਹਮੇਸ਼ਾ ਚੜ੍ਹਦੀ ਕਲਾ ਚ ਰਹਿੰਦਾ। ਪੰਜਾਬ ਹਮੇਸ਼ਾ ਚੜ੍ਹਦੀ ਕਲਾ ਚ ਰਹਿੰਦਾ। ਇਨਕਲਾਬ ਜ਼ਿੰਦਾਬਾਦ।